ਦੋਸਤੋ, ਗਾਂ ਦੀ ਸੇਵਾ ਕਰਨ ਦੇ ਨਾਲ, ਗਾਂ ਨੂੰ ਰੋਟੀ ਖਵਾਉਣ ਦੇ ਨਾਲ ਕੀ ਫਲ ਮਿਲਦਾ? ਕੀ ਗਾਂ ਨੂੰ ਪਿਆਰ ਕਰਨ ਦੇ ਨਾਲ ਕੋਈ ਰੋਗ ਵੀ ਨਸ਼ਟ ਹੁੰਦਾ ਹੈ? ਇਨਸਾਨ ਨੂੰ ਇਹਦੇ ਨਾਲ ਕਿੰਨੇ ਫਾਇਦੇ ਮਿਲਦੇ ਹੈ? ਅੱਜ ਅਸੀਂ ਇਹ ਕਹਾਣੀ ਦੁਆਰਾ ਸਭ ਕੁਝ ਜਾਣਾਂਗੇ। ਇਹ ਕਹਾਣੀ ਇੱਕ ਗਾਂ ਦੀ ਹੈ। ਦੋਸਤੋ, ਇੱਕ ਵਾਰ ਦੀ ਗੱਲ ਹੈ ਜਦੋਂ ਨਾਰਦ ਜੀ ਸ਼੍ਰੀ ਕ੍ਰਿਸ਼ਨ ਜੀ ਨੂੰ ਮਿਲਣ ਦਵਾਰਕਾ ਨਗਰੀ ਗਏ। ਸ਼੍ਰੀ ਕ੍ਰਿਸ਼ਨ ਜੀ ਕੋਲ ਆ ਕੇ ਨਾਰਦ ਜੀ ਉਹਨਾਂ ਨੂੰ ਪ੍ਰਣਾਮ ਕਰਦੇ ਹੈ। ਨਾਰਦ ਜੀ ਨੂੰ ਵੇਖ ਕੇ ਸ਼੍ਰੀ ਕ੍ਰਿਸ਼ਨ ਜੀ ਬਹੁਤ ਖੁਸ਼ ਹੋ ਜਾਂਦੇ ਹੈ ਤੇ ਉਹਨਾਂ ਨੂੰ ਪੁੱਛਦੇ ਹੈ, ਤੁਹਾਡਾ ਇੱਥੇ ਆਉਣ ਦਾ ਕੀ ਕਾਰਨ ਹੈ? ਨਾਰਦ ਜੀ ਸ਼੍ਰੀ ਕ੍ਰਿਸ਼ਨ ਜੀ ਨੂੰ ਹੱਸ ਕੇ ਕਹਿੰਦੇ ਹੈ, ਹੇ ਪ੍ਰਭੂ, ਤੁਸੀਂ ਸਭ ਕੁਝ ਜਾਣਦੇ ਹੋ, ਫਿਰ ਵੀ ਇਹ ਦਾਸ ਨੂੰ ਪੁੱਛ ਰਹੇ ਹੋ। ਮੇਰੇ ਮਨ ਵਿੱਚ ਕੀ ਸਵਾਲ ਹੈ, ਤੁਹਾਨੂੰ ਸਭ ਪਤਾ ਹੈ। ਕ੍ਰਿਸ਼ਨ ਜੀ ਨੇ ਫਿਰ ਨਾਰਦ ਜੀ ਨੂੰ ਕਿਹਾ ਕਿ ਮੈਂ ਤੁਹਾਡੀ ਦੁਵਿਧਾ ਨੂੰ ਜਾਣਦਾ ਤੇ ਇਹ ਵੀ ਜਾਣਦਾ ਕਿ ਤੁਸੀਂ ਅੱਜ ਮੇਰੇ ਕੋਲ ਧਰਤੀ ਲੋਕ ਦੇ ਕਲਿਆਣ ਵਾਸਤੇ ਆਏ ਹੋ। ਤੁਸੀਂ ਬਿਨਾਂ ਸੰਕੋਚ ਕੀਤੇ ਮੇਰੇ ਕੋਲ ਅੱਜ ਕੋਈ ਵੀ ਸਵਾਲ ਪੁੱਛ ਲਓ। ਫਿਰ ਨਾਰਦ ਜੀ ਉਹਨਾਂ ਨੂੰ ਇੱਕ ਸਵਾਲ ਪੁੱਛਦੇ ਹੈ। ਉਹ ਕਹਿੰਦੇ ਹੈ, ਹੇ ਪ੍ਰਭੂ, ਜਦ ਮੈਂ ਧਰਤੀ ਲੋਕ ਘੁੰਮ ਰਿਹਾ ਸੀ, ਮੈਂ ਇੱਕ ਬਹੁਤ ਅਜੀਬ ਚੀਜ਼ ਦੇਖੀ। ਕੁਝ ਲੋਕ ਗਾਵਾਂ ਦੀ ਪੂਜਾ ਕਰ ਰਹੇ ਸੀ ਤੇ ਕੁਝ ਉਹਨਾਂ ਨੂੰ ਮਾਰ ਰਹੇ ਸੀ। ਆਹ ਵੇਖ ਕੇ ਮੈਨੂੰ ਬਹੁਤ ਬੁਰਾ ਲੱਗਾ। ਇਨਸਾਨ ਆਪਣੇ ਸਵਾਰਥ ਵਾਸਤੇ ਬੇਜ਼ੁਬਾਨ ਜਾਨਵਰਾਂ ਤੇ ਅਤਿਆਚਾਰ ਕਿਉਂ ਕਰਦਾ ਹੈ? ਹੇ ਪ੍ਰਭੂ, ਤੁਸੀਂ ਅੱਜ ਮੈਨੂੰ ਇਹ ਦੱਸੋ ਕਿ ਜਿਹੜਾ ਇਨਸਾਨ ਗਾਵਾਂ ਦੀ ਸੇਵਾ ਕਰਦਾ ਹੈ, ਗਾਵਾਂ ਦੀ ਪੂਜਾ ਕਰਦਾ ਹੈ, ਉਹਨੂੰ ਕੀ ਫਲ ਮਿਲਦਾ ਹੈ? ਤੇ ਜਿਹੜਾ ਪਾਪੀ ਗਾਵਾਂ ਨੂੰ ਮਾਰਦਾ ਹੈ, ਉਹਨਾਂ ਤੇ ਅਤਿਆਚਾਰ ਕਰਦਾ ਹੈ, ਉਹਨੂੰ ਕੀ ਦੰਡ ਮਿਲਦਾ ਹੈ? ਆਹ ਸੁਣ ਕੇ ਸ਼੍ਰੀ ਕ੍ਰਿਸ਼ਨ ਜੀ ਮੁਸਕਰਾਉਂਦੇ ਨੇ ਤੇ ਕਹਿੰਦੇ ਹੈ, ਤੁਸੀਂ ਬਹੁਤ ਹੀ ਅੱਛਾ ਸਵਾਲ ਪੁੱਛਿਆ ਹੈ। ਜਿਹੜਾ ਇਨਸਾਨ ਗਾਵਾਂ ਨੂੰ ਤੰਗ ਕਰਦਾ ਹੈ, ਉਹਨਾਂ ਨੂੰ ਮਾਰਦਾ ਹੈ, ਉਹ ਮਨੁੱਖ ਨੂੰ ਨਰਕ ਵਿੱਚ ਬਹੁਤ ਮਾੜੀ ਸਜ਼ਾ ਮਿਲਦੀ ਹੈ। ਤੇ ਜਿਹੜਾ ਇਨਸਾਨ ਗਾਵਾਂ ਦੀ ਸੇਵਾ ਕਰਦਾ ਹੈ, ਉਹਨਾਂ ਦਾ ਧਿਆਨ ਰੱਖਦਾ ਹੈ, ਉਹਦੇ ਕਰਮ ਬਹੁਤ ਅੱਛੇ ਲਿਖੇ ਜਾਂਦੇ ਹੈ। ਉਹਨੂੰ ਅੰਦਰੂਨੀ ਸ਼ਾਂਤੀ ਅਤੇ ਧਰਮ ਨਾਲ ਜੁੜਾਵ ਮਿਲਦਾ ਹੈ। ਗਾਵਾਂ ਦੀ ਸੇਵਾ ਕਰਨ ਨਾਲ ਇਨਸਾਨ ਨੂੰ ਪ੍ਰਿਥਵੀ ਲੋਕ ਤੇ ਪਰਲੋਕ ਤੇ ਕਿਹੜਾ ਫਲ ਮਿਲਦਾ ਹੈ? ਅੱਜ ਮੈਂ ਤੁਹਾਨੂੰ ਇਹ ਕਥਾ ਦੁਆਰਾ ਦੱਸਾਂਗਾ। ਜੋ ਵੀ ਇਨਸਾਨ ਇਹ ਕਥਾ ਨੂੰ ਧਿਆਨ ਨਾਲ ਸੁਣਦਾ ਹੈ ਤੇ ਇਹਦਾ ਪ੍ਰਚਾਰ ਕਰਦਾ ਹੈ, ਉਹਦੇ ਸਾਰੇ ਪਾਪ ਨਸ਼ਟ ਹੋ ਜਾਂਦੇ ਨੇ ਤੇ ਉਹਨੂੰ ਧਨ ਦੀ ਪ੍ਰਾਪਤੀ ਹੁੰਦੀ ਹੈ। ਨਾਰਦ ਜੀ ਸ਼੍ਰੀ ਕ੍ਰਿਸ਼ਨ ਜੀ ਨੂੰ ਕਹਿਣ ਲੱਗਦੇ ਹੈ, ਹੇ ਪ੍ਰਭੂ, ਮੈਂ ਬਹੁਤ ਖੁਸ਼ਕਿਸਮਤ ਹੋਵਾਂਗਾ ਜੇ ਮੈਂ ਤੁਹਾਡੇ ਤੋਂ ਇਹ ਕਥਾ ਸੁਣਾਂਗਾ। ਮੈਂ ਇਹ ਕਥਾ ਸੁਣ ਕੇ ਇਹਦਾ ਪ੍ਰਚਾਰ ਹਰ ਇੱਕ ਇਨਸਾਨ ਨੂੰ ਧਰਤੀ ਲੋਕ ਤੇ ਕਰਾਂਗਾ। ਕ੍ਰਿਸ਼ਨ ਜੀ ਫਿਰ ਕਹਿੰਦੇ ਹੈ, ਬਹੁਤ ਪੁਰਾਣੀ ਗੱਲ ਹੈ, ਇੱਕ ਦਲੀਪ ਨਾਮ ਦਾ ਰਾਜਾ ਹੁੰਦਾ ਸੀ। ਮਹਾਰਾਜਾ ਦਲੀਪ ਬਹੁਤ ਗੁਣਵਾਨ ਤੇ ਧਰਮੀ ਸੀ। ਉਹ ਆਪਣੀ ਪ੍ਰਜਾ ਨੂੰ ਹਮੇਸ਼ਾ ਹੀ ਖੁਸ਼ ਰੱਖਦਾ ਤੇ ਉਹਦੀ ਪ੍ਰਜਾ ਵੀ ਆਪਣੇ ਰਾਜੇ ਦਾ ਬਹੁਤ ਆਦਰ ਤੇ ਸਤਿਕਾਰ ਕਰਦੀ। ਉਹ ਆਪਣੀ ਰਾਣੀ ਨਾਲ ਬਹੁਤ ਹੀ ਖੁਸ਼ ਰਹਿੰਦਾ, ਪਰ ਦੋਨੋਂ ਇੱਕ ਗੱਲ ਤੋਂ ਦੁਖੀ ਸੀ। ਸਭ ਕੁਝ ਸਹੀ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਕੋਈ ਸੰਤਾਨ ਨਹੀਂ ਸੀ। ਉਹ ਰਾਜੇ ਨੇ ਕਦੇ ਵੀ ਕਿਸੇ ਦਾ ਮਾੜਾ ਨਾ ਕੀਤਾ, ਕਦੇ ਕੋਈ ਪਾਪ ਨਹੀਂ ਕੀਤਾ ਤੇ ਹਮੇਸ਼ਾ ਧਰਮ ਦੇ ਮਾਰਗ ਤੇ ਚੱਲ ਕੇ ਸਾਰੇ ਕੰਮ ਕੀਤੇ ਹੈ। ਤੇ ਉਹ ਸੋਚਦਾ ਹੈ, ਇਹੋ ਜਿਹਾ ਕਿਹੜਾ ਦੋਸ਼ ਹੈ ਜਿਸ ਕਰਕੇ ਮੇਰੀ ਕੋਈ ਔਲਾਦ ਨਹੀਂ ਹੈ। ਆਹ ਸੋਚ ਕੇ ਇੱਕ ਦਿਨ ਉਹ ਬਹੁਤ ਪਰੇਸ਼ਾਨ ਹੋ ਗਿਆ ਤੇ ਉਹਦੇ ਮਨ ਵਿੱਚ ਇੱਕ ਵਿਚਾਰ ਆਇਆ ਕਿ ਇਹ ਗੱਲ ਦਾ ਹੱਲ ਸਿਰਫ ਗੁਰੂ ਵਸ਼ਿਸ਼ਟ ਹੀ ਕਰ ਸਕਦੇ ਹੈ।
ਤੇ ਉਹੀ ਮੈਨੂੰ ਮੇਰੇ ਦੋਸ਼ ਤੇ ਪੁੱਤਰ ਪ੍ਰਾਪਤੀ ਵਾਸਤੇ ਦੱਸਣਗੇ। ਇੰਨਾ ਸੋਚਣ ਤੋਂ ਬਾਅਦ ਹੀ ਉਹ ਰਾਜਾ ਆਪਣੀ ਪਤਨੀ ਨਾਲ ਗੁਰੂ ਵਸ਼ਿਸ਼ਟ ਜੀ ਦੇ ਆਸ਼ਰਮ ਪਹੁੰਚ ਗਿਆ। ਉੱਥੇ ਗੁਰੂ ਜੀ ਆਪਣੇ ਧਿਆਨ ਦੇ ਵਿੱਚ ਮਗਨ ਸੀ। ਜਦੋਂ ਰਾਜਾ ਉੱਥੇ ਪਹੁੰਚਿਆ, ਗੁਰੂ ਜੀ ਨੇ ਆਪਣੀ ਅੱਖਾਂ ਖੋਲ੍ਹੀਆਂ ਤੇ ਰਾਜੇ ਦਾ ਸਵਾਗਤ ਕੀਤਾ। ਗੁਰੂ ਜੀ ਨੇ ਫਿਰ ਰਾਜੇ ਨੂੰ ਪੁੱਛਿਆ ਕਿ ਸਭ ਠੀਕ ਤਾਂ ਹੈ? ਤੁਹਾਡੇ ਦੋਨਾਂ ਦਾ ਅਚਾਨਕ ਮੇਰੇ ਆਸ਼ਰਮ ਵਿੱਚ ਆਉਣ ਦਾ ਕੀ ਕਾਰਨ ਹੈ? ਇਹੋ ਜਿਹਾ ਕੀ ਕਾਰਨ ਹੈ ਜਿਸ ਕਰਕੇ ਐਡੇ ਵੱਡੇ ਰਾਜੇ ਨੂੰ ਮੇਰੇ ਆਸ਼ਰਮ ਵਿੱਚ ਆਉਣਾ ਪਿਆ? ਫਿਰ ਮਹਾਰਾਜਾ ਨੇ ਆਪਣੀ ਕੋਈ ਵੀ ਸੰਤਾਨ ਨਾ ਹੋਣ ਦਾ ਦੁੱਖ ਰਿਸ਼ੀ ਜੀ ਨੂੰ ਦੱਸਿਆ ਤੇ ਪੁੱਛਿਆ ਕਿ ਮੈਂ ਇਹੋ ਜਿਹਾ ਕਿਹੜਾ ਕਰਮ ਕੀਤਾ ਹੈ ਕਿ ਜੋ ਰੱਬ ਨੇ ਮੈਨੂੰ ਸੰਤਾਨ ਪ੍ਰਾਪਤੀ ਨਹੀਂ ਦਿੱਤੀ। ਫਿਰ ਰਿਸ਼ੀ ਜੀ ਆਪਣੀ ਸ਼ਕਤੀਆਂ ਨਾਲ ਮਹਾਰਾਜਾ ਦਾ ਪਿਛਲਾ ਜਨਮ ਵੇਖਣ ਲੱਗਦੇ ਹੈ ਤੇ ਉਹਨਾਂ ਨੂੰ ਰਾਜੇ ਦੀ ਇੱਕ ਬਹੁਤ ਵੱਡੀ ਭੁੱਲ ਬਾਰੇ ਪਤਾ ਚੱਲਦਾ ਹੈ। ਰਿਸ਼ੀ ਜੀ ਰਾਜੇ ਨੂੰ ਕਹਿੰਦੇ ਹੈ, ਹੇ ਰਾਜਨ, ਤੁਹਾਡੇ ਤੋਂ ਇੱਕ ਪਿਛਲੇ ਜਨਮ ਵਿੱਚ ਬਹੁਤ ਵੱਡੀ ਭੁੱਲ ਹੋਈ ਹੈ ਜਿਹਦਾ ਤੁਹਾਨੂੰ ਕੋਈ ਗਿਆਨ ਨਹੀਂ ਹੈ। ਜਦ ਤੁਸੀਂ ਇੰਦਰਲੋਕ ਤੋਂ ਦੇਵਰਾਜ ਨੂੰ ਮਿਲ ਕੇ ਵਾਪਸ ਆ ਰਹੇ ਸੀ ਤੇ ਇੱਕ ਕਲਪਵ੍ਰਿਕਸ਼ ਦੇ ਥੱਲੇ ਇੱਕ ਗਾਂ ਤੇ ਉਹਦਾ ਬਛੜਾ ਖੜ੍ਹੇ ਸੀ। ਉਹ ਕਿੰਨੇ ਹੀ ਦਿਨਾਂ ਤੋਂ ਭੁੱਖੇ ਤੇ ਪਿਆਸੇ ਸੀ। ਤੁਸੀਂ ਉਹ ਗਾਂ ਨੂੰ ਨਾ ਤਾਂ ਭੋਜਨ ਕਰਾਇਆ, ਨਾ ਹੀ ਨਮਸਕਾਰ ਕੀਤੀ। ਉਸ ਗਾਂ ਨੇ ਤੁਹਾਡੇ ਤੋਂ ਮਦਦ ਵੀ ਮੰਗੀ, ਪਰ ਤੁਸੀਂ ਆਪਣੀ ਖੁਸ਼ੀ ਵਿੱਚ ਖੋਏ ਹੋਏ ਸੀ ਤੇ ਤੁਹਾਨੂੰ ਉਸ ਗਾਂ ਦੀ ਪੁਕਾਰ ਵੀ ਸੁਣਾਈ ਨਾ ਦਿੱਤੀ। ਆਹ ਗੱਲ ਨੂੰ ਵੇਖ ਕੇ ਗਾਂ ਬਹੁਤ ਦੁਖੀ ਹੋਈ ਤੇ ਉਹਨੇ ਤੁਹਾਨੂੰ ਸ਼ਰਾਪ ਦੇ ਦਿੱਤਾ ਹੈ। ਹੇ ਰਾਜਨ, ਜਿਹੜਾ ਇਨਸਾਨ ਭੁੱਖੀ ਗਾਂ ਨੂੰ ਵੇਖ ਕੇ ਉਹਨੂੰ ਭੋਜਨ ਨਹੀਂ ਕਰਾਂਦਾ, ਉਹਦੀ ਸਹਾਇਤਾ ਨਹੀਂ ਕਰਦਾ, ਉਹਨੂੰ ਬਹੁਤ ਵੱਡਾ ਮਹਾਪਾਪ ਲੱਗਦਾ ਹੈ ਤੇ ਉਸੀ ਗਾਂ ਦੇ ਸ਼ਰਾਪ ਦੇ ਕਾਰਨ ਤੁਹਾਡੀ ਕੋਈ ਵੀ ਸੰਤਾਨ ਨਹੀਂ ਹੈ। ਇਸ ਤਰ੍ਹਾਂ ਉਹ ਰਿਸ਼ੀ ਨੇ ਮਹਾਰਾਜਾ ਤੇ ਲੱਗੇ ਦੋਸ਼ ਦੇ ਬਾਰੇ ਉਹਨਾਂ ਨੂੰ ਦੱਸਿਆ। ਇਹਨੂੰ ਸੁਣ ਕੇ ਰਾਜਾ ਬਹੁਤ ਦੁਖੀ ਹੋਇਆ ਤੇ ਰਿਸ਼ੀ ਜੀ ਨੂੰ ਕਹਿਣ ਲੱਗਾ, ਹੇ ਗੁਰੂਦੇਵ, ਕਿਰਪਾ ਕਰਕੇ ਤੁਸੀਂ ਮੈਨੂੰ ਕੋਈ ਉਪਾਅ ਦੱਸੋ ਜਿਸ ਤੋਂ ਇਹ ਮੈਂ ਪਾਪ ਤੋਂ ਮੁਕਤ ਹੋ ਸਕਾਂ। ਫਿਰ ਰਿਸ਼ੀ ਜੀ ਰਾਜੇ ਨੂੰ ਕਹਿੰਦੇ ਐ, ਹੇ ਰਾਜਨ, ਤੁਸੀਂ ਦੁਖੀ ਨਾ ਹੋ, ਇੱਕ ਰਸਤਾ ਹੈ ਜਿਸ ਤੋਂ ਤੁਸੀਂ ਇਹ ਦੋਸ਼ ਤੋਂ ਮੁਕਤ ਹੋ ਸਕਦੇ ਹੋ। ਤੁਸੀਂ ਮੇਰੇ ਆਸ਼ਰਮ ਦੀ ਇੱਕ ਗਾਂ ਦੀ ਸੇਵਾ ਕਰੋ। ਇਹ ਉਹੀ ਗਾਂ ਦਾ ਬਛੜਾ ਹੈ ਜਿਹਦੀ ਤੁਸੀਂ ਮਦਦ ਨਹੀਂ ਕੀਤੀ ਸੀ। ਤੁਸੀਂ ਆਪਣੀ ਪਤਨੀ ਨਾਲ ਮਿਲ ਕੇ ਗਾਂ ਦੀ ਸੇਵਾ ਕਰੋ, ਉਹਨੂੰ ਪਿਆਰ ਕਰੋ, ਤੁਹਾਨੂੰ ਸੰਤਾਨ ਦੀ ਪ੍ਰਾਪਤੀ ਜ਼ਰੂਰ ਹੋਏਗੀ। ਤੇ ਥੋੜ੍ਹੀ ਦੇਰ ਬਾਅਦ ਹੀ ਉਹ ਗਾਂ ਆਪਣੇ ਆਪ ਚੱਲ ਕੇ ਰਾਜੇ ਕੋਲ ਆ ਜਾਂਦੀ ਹੈ। ਰਿਸ਼ੀ ਜੀ ਫਿਰ ਰਾਜੇ ਨੂੰ ਕਹਿੰਦੇ ਹੈ, ਹੇ ਰਾਜਨ, ਇਹ ਗਾਂ ਆਪਣੇ ਆਪ ਚੱਲ ਕੇ ਤੁਹਾਡੇ ਕੋਲ ਆਈ ਹੈ। ਇਹ ਬਹੁਤ ਅੱਛਾ ਸੰਕੇਤ ਹੈ। ਤੁਹਾਡੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ। ਤੁਸੀਂ ਜੰਗਲ ਵਿੱਚ ਇਹ ਗਾਂ ਦੇ ਪਿੱਛੇ-ਪਿੱਛੇ ਜਾ ਕੇ ਇਹਦੀ ਸੇਵਾ ਕਰੋ। ਜੰਗਲ ਵਿੱਚ ਰਹਿਣ ਵਾਲੇ ਜੰਗਲੀ ਜਾਨਵਰਾਂ ਤੋਂ ਇਸ ਗਾਂ ਦੀ ਰੱਖਿਆ ਕਰੋ। ਫਿਰ ਰਾਜੇ ਨੇ ਐਵੇਂ ਹੀ ਕੀਤਾ। ਉਹਦੀ ਰਾਣੀ ਨੇ ਉਸ ਗਾਂ ਦੀ ਸੇਵਾ ਬਹੁਤ ਕੀਤੀ ਤੇ ਰਾਜਾ ਉਸ ਗਾਂ ਨੂੰ ਰੋਜ਼ ਚਾਰਾ ਖਵਾਉਣ ਵਾਸਤੇ ਜੰਗਲ ਵਿੱਚ ਲੈ ਕੇ ਜਾਂਦਾ। ਤੇ ਜਦ ਕਦੇ ਗਾਂ ਥੱਕ ਜਾਂਦੀ, ਕਿਸੇ ਪੇੜ ਥੱਲੇ ਜਾ ਕੇ ਬਹਿ ਜਾਂਦੀ ਤੇ ਰਾਜਾ ਵੀ ਉਹਦੇ ਨਾਲ ਜਾ ਕੇ ਉਸ ਪੇੜ ਥੱਲੇ ਬਹਿ ਜਾਂਦਾ। ਰਾਜਾ ਉਸ ਗਾਂ ਨੂੰ ਬਹੁਤ ਪਿਆਰ ਕਰਦਾ। ਉਹਦੇ ਸਰੀਰ ਤੇ ਬਹਿਣ ਵਾਲੇ ਮੱਛਰਾਂ ਨੂੰ ਆਪਣੇ ਹੱਥਾਂ ਨਾਲ ਹਟਾਉਂਦਾ।
ਰਾਜੇ ਨੇ ਆਪਣੀ ਤਰਫ ਤੋਂ ਉਸ ਗਾਂ ਦੀ ਸੇਵਾ ਵੱਧ ਤੋਂ ਵੱਧ ਕੀਤੀ। ਆਹ ਸਭ ਵੇਖਦੇ ਹੀ ਗਾਂ ਨੇ ਰਾਜੇ ਨੂੰ ਸ਼ਰਾਪ ਤੋਂ ਮੁਕਤ ਕੀਤਾ। ਰਾਜੇ ਦੀ ਰਾਣੀ ਵੀ ਗਾਂ ਦੀ ਬਹੁਤ ਸੇਵਾ ਕਰਦੀ, ਉਹਨੂੰ ਨਵਾਂਦੀ, ਉਹਨੂੰ ਖਵਾਉਂਦੀ, ਉਹਨੂੰ ਰੱਬ ਵਾਂਗ ਪੂਜਦੀ। ਆਹ ਸਭ ਵੇਖਦੇ ਹੀ ਗਾਂ ਨੇ ਰਾਣੀ ਨੂੰ ਉਹਦੇ ਸਾਰੇ ਹੀ ਦੋਸ਼ਾਂ ਤੋਂ ਮੁਕਤ ਕੀਤਾ। ਐਦਾਂ ਹੀ ਉਹ ਗਾਂ ਦੀ ਸੇਵਾ ਕਰਦੇ ਹੋਏ ਕਿੰਨੇ ਮਹੀਨੇ ਬੀਤ ਗਏ ਤੇ ਇੱਕ ਵਾਰ ਗਾਂ ਚਾਰਾ ਚਰਦੇ ਚਰਦੇ ਬਹੁਤ ਉੱਚੇ ਪਰਬਤ ਤੇ ਪਹੁੰਚ ਗਈ ਤੇ ਗਾਂ ਦੇ ਪਿੱਛੇ ਪਿੱਛੇ ਰਾਜਾ ਵੀ ਉਸ ਪਰਬਤ ਤੇ ਚਲੇ ਗਿਆ। ਇੰਨੇ ਵਿੱਚ ਇੱਕ ਸ਼ੇਰ ਆਇਆ ਤੇ ਉਹਨੇ ਗਾਂ ਨੂੰ ਦਬੋਚ ਲਿਆ। ਰਾਜੇ ਨੂੰ ਸ਼ੇਰ ਦੇ ਆਉਣ ਦਾ ਬਿਲਕੁਲ ਵੀ ਪਤਾ ਨਾ ਚੱਲਿਆ। ਗਾਂ ਨੇ ਆਪਣੀ ਹੀ ਆਵਾਜ਼ ਵਿੱਚ ਮਹਾਰਾਜਾ ਨੂੰ ਪੁਕਾਰਿਆ ਤੇ ਕਿਹਾ, "ਹੇ ਮਹਾਰਾਜ, ਮੇਰੀ ਰੱਖਿਆ ਕਰੋ।" ਗਾਂ ਨੂੰ ਰੋਂਦੇ ਹੋਏ ਵੇਖ ਕੇ ਮਹਾਰਾਜਾ ਨੇ ਨਾਲ ਹੀ ਆਪਣਾ ਬਾਣ ਕੱਢ ਲਿਆ ਤੇ ਬਾਣ ਸ਼ੇਰ ਵੱਲ ਕਰ ਦਿੱਤਾ। ਉਸੇ ਟਾਈਮ ਜਦ ਸ਼ੇਰ ਨੇ ਮਹਾਰਾਜਾ ਵੱਲ ਵੇਖਿਆ, ਸ਼ੇਰ ਦੀ ਨਿਗਾਹ ਪੈਂਦੇ ਹੀ ਮਹਾਰਾਜਾ ਦਾ ਸਰੀਰ ਠੰਡਾ ਪੈ ਗਿਆ। ਉਹਨਾਂ ਦੀ ਸਾਰੀ ਸ਼ਕਤੀ ਖਤਮ ਹੋ ਗਈ, ਉਹਨਾਂ ਦਾ ਸਾਰਾ ਬਲ ਖਤਮ ਹੋ ਗਿਆ। ਉਹਨਾਂ ਵਿੱਚ ਹੁਣ ਤੀਰ ਕਮਾਨ ਚਲਾਉਣ ਦੀ ਵੀ ਸ਼ਕਤੀ ਨਾ ਰਹੀ। ਫਿਰ ਉਹ ਸ਼ੇਰ ਰਾਜੇ ਨੂੰ ਕਹਿਣ ਲੱਗਿਆ, "ਹੇ ਰਾਜਨ, ਮੇਰੇ ਉੱਤੇ ਵਾਰ ਕਰਨਾ ਤੁਹਾਡੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਸ਼ਿਵ ਜੀ ਮੇਰੀ ਹੀ ਪਿੱਠ ਤੇ ਪੈਰ ਰੱਖ ਕੇ ਨੰਦੀ ਤੇ ਬਹਿੰਦੇ ਹੈ। ਇਸੇ ਲਈ ਤੁਸੀਂ ਮੈਨੂੰ ਮਾਰਨ ਦੀ ਕੋਸ਼ਿਸ਼ ਨਾ ਕਰੋ ਤੇ ਇੱਥੋਂ ਵਾਪਸ ਚਲੇ ਜਾਓ। ਰੱਬ ਨੇ ਅੱਜ ਇਸ ਗਾਂ ਨੂੰ ਮੇਰਾ ਭੋਜਨ ਬਣਾਇਆ, ਇਸ ਲਈ ਅੱਜ ਤੁਸੀਂ ਇਹਦੇ ਵਿੱਚ ਦਖਲ ਨਾ ਦਿਓ। ਮੈਂ ਜਾਣਦਾ ਕਿ ਤੁਸੀਂ ਇੱਕ ਬਹੁਤ ਅੱਛੇ ਤੇ ਬਹਾਦਰ ਰਾਜਾ ਹੋ। ਇਸ ਪਰਬਤ ਤੇ ਸ਼ਿਵ ਜੀ ਦੀ ਬਹੁਤ ਮਾਇਆ ਫੈਲੀ ਹੋਈ ਹੈ, ਇਸ ਲਈ ਤੁਸੀਂ ਇੱਥੋਂ ਜਲਦੀ ਹੀ ਨਿਕਲ ਜਾਓ।" ਮਹਾਰਾਜਾ ਨੇ ਫਿਰ ਸ਼ੇਰ ਅੱਗੇ ਹੱਥ ਜੋੜੇ ਤੇ ਬੇਨਤੀ ਕੀਤੀ ਕਿ ਤੁਸੀਂ ਇਸ ਗਾਂ ਨੂੰ ਨਾ ਮਾਰੋ, ਇਹਨੂੰ ਮਾਰਨ ਨਾਲ ਤੁਹਾਨੂੰ ਮਹਾਪਾਪ ਲੱਗੇਗਾ। ਗੁਰੂ ਜੀ ਨੇ ਮੈਨੂੰ ਇਸ ਗਾਂ ਦੀ ਸੇਵਾ ਤੇ ਰੱਖਿਆ ਕਰਨ ਦਾ ਆਦੇਸ਼ ਦਿੱਤਾ ਹੈ। ਮੈਂ ਆਪਣੇ ਹੁੰਦੇ ਹੋਏ ਇਸ ਗਾਂ ਨੂੰ ਕਦੇ ਵੀ ਮਰਨ ਨਹੀਂ ਦੇ ਸਕਦਾ। ਇਸ ਗਾਂ ਦਾ ਇੱਕ ਛੋਟਾ ਬਛੜਾ ਵੀ ਹੈ ਜੋ ਆਪਣੀ ਮਾਂ ਨੂੰ ਉਡੀਕ ਰਿਹਾ ਹੈ। ਮੈਂ ਇਹਨੂੰ ਮਰਨ ਲਈ ਕਦੇ ਵੀ ਛੱਡ ਕੇ ਨਹੀਂ ਜਾ ਸਕਦਾ। ਮੈਂ ਜਾਣਦਾ ਤੁਸੀਂ ਸ਼ਿਵ ਜੀ ਦੇ ਸੇਵਕ ਹੋ। ਇਸ ਗਾਂ ਨੂੰ ਤੁਹਾਡੇ ਕੋਲੋਂ ਬਚਾਉਣਾ ਮੇਰੇ ਲਈ ਬਹੁਤ ਮੁਸ਼ਕਿਲ ਹੈ। ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਇਸ ਗਾਂ ਦੇ ਬਦਲੇ ਤੁਸੀਂ ਮੈਨੂੰ ਖਾ ਲਓ, ਆਪਣੀ ਭੁੱਖ ਮਿਟਾ ਲਓ, ਪਰ ਇਸ ਗਾਂ ਨੂੰ ਛੱਡ ਦਿਓ। ਇੰਨਾ ਕਹਿ ਕੇ ਰਾਜਾ ਸ਼ੇਰ ਅੱਗੇ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਬੈਠ ਗਿਆ। ਅਚਾਨਕ ਹੀ ਇੱਕ ਆਵਾਜ਼ ਆਉਂਦੀ ਹੈ, "ਉਠੋ, ਮੈਂ ਤੁਹਾਡੀ ਸੇਵਾ ਤੋਂ ਬਹੁਤ ਖੁਸ਼ ਹਾਂ।" ਜਦ ਮਹਾਰਾਜ ਨੇ ਅੱਖਾਂ ਖੋਲ੍ਹੀਆਂ ਤੇ ਉਹਨਾਂ ਨੇ ਗਾਂ ਨੂੰ ਆਪਣੇ ਸਾਹਮਣੇ ਵੇਖਿਆ, ਸ਼ੇਰ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ ਸੀ। ਤਦ ਉਹ ਗਾਂ ਰਾਜੇ ਨੂੰ ਕਹਿਣ ਲੱਗੀ, "ਰਾਜਨ, ਮੈਂ ਆਪਣੀ ਹੀ ਮਾਇਆ ਨਾਲ ਸ਼ੇਰ ਦਾ ਰੂਪ ਧਾਰਨ ਕਰਕੇ ਤੁਹਾਡੇ ਸਾਹਮਣੇ ਆਈ ਸੀ। ਮੈਂ ਤੁਹਾਡੀ ਪ੍ਰੀਖਿਆ ਲਿੱਤੀ ਹੈ। ਮੇਰੀ ਰੱਖਿਆ ਦੇ ਖਾਤਰ ਤੁਸੀਂ ਆਪਣੇ ਪ੍ਰਾਣ ਵੀ ਦੇਣ ਨੂੰ ਤਿਆਰ ਸੀ। ਮੈਂ ਤੁਹਾਡੇ ਤੋਂ ਬਹੁਤ ਪ੍ਰਸੰਨ ਹਾਂ। ਤੁਸੀਂ ਕੋਈ ਵੀ ਵਰਦਾਨ ਮੰਗੋ, ਜੋ ਵੀ ਤੁਹਾਡੀ ਇੱਛਾ ਹੈ, ਮੈਂ ਪੂਰੀ ਕਰਾਂਗੀ।"
ਰਾਜੇ ਨੇ ਫਿਰ ਗਾਂ ਨੂੰ ਕਿਹਾ, ਜੋ ਵੀ ਮੇਰੇ ਮਨ ਵਿੱਚ ਇੱਛਾ ਹੈ, ਉਹ ਤੁਸੀਂ ਸਭ ਜਾਣਦੇ ਹੋ। ਮੈਨੂੰ ਪੁੱਤਰ ਦੀ ਦਾਤ ਚਾਹੀਦੀ ਹੈ, ਆਹੀ ਮੇਰੀ ਇੱਛਾ ਹੈ। ਤੇ ਫਿਰ ਗਾਂ ਨੇ ਰਾਜੇ ਨੂੰ ਵਰਦਾਨ ਦੇ ਦਿੱਤਾ ਤੇ ਕੁਝ ਟਾਈਮ ਬਾਅਦ ਰਾਜੇ ਘਰ ਇੱਕ ਬਹੁਤ ਪਿਆਰੇ ਪੁੱਤਰ ਨੇ ਜਨਮ ਦਿੱਤਾ। ਰਾਜੇ ਦੀ ਗਾਂ ਪ੍ਰਤੀ ਕੀਤੀ ਹੋਈ ਸੇਵਾ ਸਫਲ ਹੋਈ। ਰੱਬ ਨੇ ਰਾਜੇ ਨੂੰ ਪੁੱਤਰ ਦੀ ਦਾਤ ਬਖਸ਼ੀ। ਜਿਹੜਾ ਇਨਸਾਨ ਗਾਂ ਦੀ ਸੇਵਾ ਕਰਦਾ ਹੈ, ਉਹਨੂੰ ਭੋਜਨ ਖਵਾਉਂਦਾ ਹੈ, ਉਹਨੂੰ ਪਿਆਰ ਕਰਦਾ ਹੈ, ਉਹਦੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੁੰਦੀਆਂ। ਜਿਹੜਾ ਵੀ ਗਾਂ ਦੀ ਰੱਖਿਆ ਕਰਦਾ ਹੈ, ਉਹਦੇ ਨਾਲ ਰੱਬ ਕਦੇ ਵੀ ਮਾੜਾ ਨਹੀਂ ਹੋਣ ਦਿੰਦਾ। ਗਾਂ ਨੂੰ ਰੋਟੀ ਖਵਾਉਣਾ ਦਇਆ ਦਾ ਪ੍ਰਤੀਕ ਹੈ ਤੇ ਮਨ ਨੂੰ ਬਹੁਤ ਹੀ ਸ਼ਾਂਤੀ ਮਿਲਦੀ ਹੈ। ਕੱਲੀ ਗਾਂ ਹੀ ਨਹੀਂ, ਸਾਨੂੰ ਹਰ ਇੱਕ ਪਸ਼ੂ ਦਾ ਧਿਆਨ ਰੱਖਣਾ ਚਾਹੀਦਾ ਹੈ। ਬੇਜ਼ੁਬਾਨ ਜਾਨਵਰਾਂ ਨੂੰ ਰੋਟੀ ਤੇ ਪਾਣੀ ਦੇਣਾ ਚਾਹੀਦਾ ਹੈ। ਇਹਦੇ ਨਾਲ ਸਾਡੇ ਮਨ ਵਿੱਚ ਦਇਆ ਦੀ ਭਾਵਨਾ ਪੈਦਾ ਹੁੰਦੀ ਹੈ। ਪਰ ਇੱਕ ਗੱਲ ਧਿਆਨ ਰੱਖਣਾ, ਗਾਂ ਨੂੰ ਸਿਰਫ ਤਾਜ਼ਾ, ਸਾਦਾ ਤੇ ਪੌਸ਼ਟਿਕ ਭੋਜਨ ਜਿਵੇਂ ਹਰਾ ਚਾਰਾ, ਰੋਟੀ ਤੇ ਗੁੜ ਹੀ ਦੇਣਾ ਚਾਹੀਦਾ ਹੈ। ਸਾਨੂੰ ਆਪਣੇ ਬੱਚਿਆਂ ਨੂੰ ਗਾਂ ਅਤੇ ਹੋਰ ਜਾਨਵਰਾਂ ਦੀ ਸੇਵਾ ਕਰਨਾ ਸਿਖਾਉਣਾ ਚਾਹੀਦਾ ਹੈ। ਇੱਦਾਂ ਉਹਨਾਂ ਦੇ ਮਨ ਦੇ ਵਿੱਚ ਦਇਆ ਅਤੇ ਸਤਿਕਾਰ ਦੀ ਭਾਵਨਾ ਪੈਦਾ ਹੁੰਦੀ ਹੈ। ਸਾਨੂੰ ਆਪਣੇ ਮਤਲਬ ਲਈ ਕਿਸੇ ਵੀ ਜਾਨਵਰ ਨੂੰ ਨਹੀਂ ਮਾਰਨਾ ਚਾਹੀਦਾ, ਭਾਵੇਂ ਉਹ ਗਾਂ ਹੋਵੇ ਜਾਂ ਕੋਈ ਵੀ ਹੋਰ ਜਾਨਵਰ। ਤੇ ਜਿਹੜਾ ਇਨਸਾਨ ਐਵੇਂ ਕਰਦਾ ਹੈ, ਉਹਨੂੰ ਨਰਕਾਂ ਵਿੱਚ ਬਹੁਤ ਹੀ ਮਾੜੀ ਸਜ਼ਾ ਮਿਲਦੀ ਹੈ।